ਜਾ ਹੈ ਅ ਅੱਜ ਜਿਵੇਂ ਕਿ ਤੁਹਾਨੂੰ ਪਤਾ ਹੈਗਾ ਕਿ ਇਸ ਪਰ ਗਵਰਨਮੈਂਟ ਆਫ ਇੰਡੀਆ ਡਾਇਰੈਕਸ਼ਨਸ ਐਮਚਾ ਦੀ ਡਾਇਰੈਕਸ਼ਨਸ ਦੇ ਤਹਿਤ ਆਪਾਂ ਇੱਕ ਮੌਕ ਡ੍ਰਿਲ ਕੀਤੀ ਜਾਣੀ ਹੈ ਸਿਵਲ ਡਿਫੈਂਸ ਅਲੋ ਤੇ ਸਿਵਲ ਡਿਫੈਂਸ ਦੇ ਤਾਬੇ ਇੱਕ ਮੌਕ ਡ੍ਰਿਲ ਜਿਸ ਵਿੱਚ ਅਸੀਂ ਬਲੈਕਆਊਟ ਪ੍ਰੋਟੋਕਾਲ ਤੇ 에어 ਰੇਡ ਵਾਰਨਿੰਗ ਸਾਇਰਨਸ ਦੀ ਬੇਸਿਕ ਇੱਕ ਡ੍ਰਿਲ ਕਰਾਂਗੇ ਜਿਹੜੀ 에어 ਰੇਡ ਵਾਰਨਿੰਗ ਦੀ ਡ੍ਰਿਲ ਹੈ ਉਹ 4 ਵਜੇ ਕੀਤੀ ਜਾਏਗੀ ਤੇ 4 ਵਜੇ ਵਾਲੀ ਡ੍ਰਿਲ ਦੇ ਵਿੱਚ ਇੱਕ ਸਾਇਰਨਸ ਅਸੀਂ ਕੁਝ ਜਗ੍ਹਾ ਤੇ ਲੱਗੇ ਹੋਏ ਆ ਸਾਇਰਨ ਤੇ ਕੁਝ ਆਬਾਦੀ ਵਾਲੇ ਇਲਾਕਿਆਂ ਦੇ ਵਿੱਚ ਸਾਇਰਨ ਅਸੀਂ ਲਗਾ ਰਹੇ ਹਾਂ ਉਹਨਾਂ ਦੀ ਇੱਕ ਡ੍ਰਿਲ ਦੇ ਦੌਰਾਨ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਕੋਈ ਪੈਨਿਕ ਨਾ ਉਸ ਨੂੰ ਸਮਝਿਆ ਜਾਵੇ ਇਹ ਇੱਕ ਅਮੂਮਨ ਕੋਆਰਡੀਨੇਟਿਡ ਤੇ ਟਾਈਮਲੀ ਡ੍ਰਿਲ ਹੈਗੀ 4 ਵਜੇ ਅੱਜ ਸ਼ਾਮ ਨੂੰ ਤਰਨਤਾਰਨ ਜ਼ਿਲ੍ਹੇ ਦੇ ਵੱਖ-ਵੱਖ ਥਾਵਾਂ ਤੇ ਸਿਰਫ ਤਰਨਤਾਰਨ ਸ਼ਹਿਰ ਨਹੀਂ ਆਪਾਂ ਖਡੂਰ ਸਾਹ ਪੱਟੀ ਹੋਰ ਬਿਕਵੀਨ ਥਾਵਾਂ ਤੇ ਵੀ ਇਹ ਡ੍ਰਿਲ ਕਰਾਂਗੇ ਤੇ ਇਸ ਦੇ ਇਸ ਦੇ ਦੌਰਾਨ ਆਪਾਂ ਨੂੰ ਇੱਕ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਵੀ ਇਹ ਤਾਂ ਡ੍ਰਿਲ ਹੈਗੀ ਪਰ ਅਸਲ ਕੇਸ ਦੇ ਵਿੱਚ ਜੇ ਕੋਈ ਅਸਲ ਦੇ ਦੌਰਾਨ ਇਹ ਸਾਇਰਨ ਯੂਜ਼ ਹੁੰਦਾ ਹੈ ਜਾਂ ਸਾਇਰਨ ਵੱਜਿਆ ਜਾਂਦਾ ਹੈ ਤਾਂ ਉਸ ਦੌਰਾਨ ਇਸ ਡ੍ਰਿਲ ਦੇ ਵਿੱਚ ਅ ਤੁਸੀਂ ਆਪਣੇ ਆਪ ਨੂੰ ਕਿਵੇਂ ਸੁਰੱਖਿਅਤ ਰੱਖਣਾ ਉਸ ਦੇ ਦਿਸ਼ਾ ਨਿਰਦੇਸ਼ ਵੀ ਜਾਰੀ ਕਰ ਦਿੱਤੇ ਜਾਣਗੇ ਜਿਵੇਂ ਕਿ ਤੁਸੀਂ ਬਾਕੀ ਮੀਡੀਆ ਸੋਰਸਸ ਜਾਂ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਪ੍ਰੈਸ ਕਲਿੱਪਿੰਗਸ ਉਹਨਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ 에ਅ ਰੇਡਸ ਦੇ ਦੌਰਾਨ ਤੁਸੀਂ ਆਪਣੇ ਘਰ ਦੀ ਲਾਈਟਾਂ ਲੋਈਟਾਂ ਨੂੰ ਬੰਦ ਕਰਕੇ ਆਪਣੀ ਖਿੜਕੀ ਦਰਵਾਜ਼ਿਆਂ ਤੋਂ ਦੂਰ हट ਕੇ ਬਿਨਾ ਕਿਸੇ ਪੈਨਿਕ ਦੇ ਬਿਨ ਸ਼ਾਂਤੀ ਨਾਲ ਆਪਣੇ ਆਪਣੇ ਘਰ ਦੇ ਵਿੱਚ ਆਪਣੇ ਬੱਚਾ ਦੇ ਨਾਲ ਬੈਠੋ ਉਹਨਾਂ ਨੂੰ ਕਾਮ ਡਾਊਨ ਕਰੋ ਤੇ ਇਸ ਸਿਚੁਏਸ਼ਨ ਦੇ ਵਿੱਚ ਕਿਸੇ ਵੀ ਮੂਵਮੈਂਟ ਤੋਂ ਬਚੋ ਤੇ ਇਸ ਤੋਂ ਇਲਾਵਾ ਜੀ ਸ਼ਾਮ ਨੂੰ ਰਾਤ ਨੂੰ 9:30 ਤੋਂ 9:30 ਦੇ ਵਿੱਚ ਅੱਧੇ ਘੰਟੇ ਦੀ ਬਲੈਕਆਊਟ ਡ੍ਰਿਲ ਵੀ ਕੀਤੀ ਜਾਏਗੀ ਜਿਸ ਦੇ ਵਿੱਚ ਇੱਕ ਪ੍ਰੋਟੋਕੋਲ ਦੇ ਤਹਿਤ ਪੂਰੇ ਸ਼ਹਿਰ ਦੀ ਔਰ ਸਾਰੇ ਸ਼ਹਿਰ ਦੀਆਂ ਲਾਈਟਾਂ ਇੱਕ ਵਾਰ ਲਈ ਅੱਧੇ ਘੰਟੇ ਲਈ ਕੱਟ ਕੇ ਅਦਿੱਤਿਆ ਜਾਣ ਗਿਆ ਇਹ ਇਸ ਕਰਕੇ ਕੀਤਾ ਜਾ ਰਿਹਾ ਤਾਂ ਕਿ ਪ੍ਰੈਕਟਿਸ ਕੀਤੀ ਜਾ ਚੁੱਕੇ ਕਿ ਕੋਈ ਕ੍ਰੈਸ਼ ਬਲੈਕਆਊਟ ਡ੍ਰਿਲ ਜੇ ਕੋਈ ਕਰਨੀ ਹੈ ਤਾਂ ਕ੍ਰੈਸ਼ ਬ੍ਰੇਕਆਊਟ ਡ੍ਰਿਲ ਆਪਾਂ ਮੌਕੇ ਤੇ ਕਰ ਸਕੀਏ ਇਹ ਐਂਡ ਉਹ ਵੀ ਇਸੇ 에ਅਰ ਰੇਡ ਵਾਰਨਿੰਗ ਐਂਡ ਓਵਰਆਲ ਮੌਕ ਡ੍ਰਿਲ ਦਾ 파ਟ ਹੈਗਾ ਤਾਂ ਕਿ ਕੋਈ ਵੀ ਅਗਰ ਆਪਨੇ ਉਪਰ ਕੋਈ ਵੀ ਕਿਸੇ ਤਰੀਕੇ ਦਾ ਹਮਲਾ ਕੋਈ ਆਪਦਾ ਆਂਦੀ ਹੈ ਤਾਂ ਆਪਣੀ ਪੋਜੀਸ਼ਨ ਜਾਂ ਆਪਣੀ ਲੋਕੇਸ਼ਨ ਜਾਂ ਆਪਣੇ ਘਰ ਦਾ ਹੈ ਆਪਣੇ ਇਲਾਕੇ ਦਾ ਪਤਾ ਕਿਸੇ ਨੂੰ ਨਾ ਲੱਗੇ ਤਾਂ ਇਸ ਚੀਜ਼ ਤੋਂ ਬਚਣ ਲਈ ਇਹ ਵਾਲੀ ਬਲੈਕਆਊਟ ਦੀ ਡ੍ਰਿਲ ਕੀਤੀ ਜਾ ਰਹੀ ਹੈ ਇਸ ਦਿਨ ਨਾਲ ਨਾਲ 4 ਵਜੇ ਅੱਜ डीसी दफ्तर तरनतारन ते एसडीएम दफ्तर पट्टी ਦੇ ਵਿੱਚ ਫਾਇਰ ਸੇਫਟੀ ਤੇ ਬਿਲਡਿੰਗ ਇਵੈਕੂਏਸ਼ਨ ਟ੍ਰੇਨਿੰਗ ਨਾਲ ਨਾਲ ਕੀਤੀ ਜਾਏਗੀ ਕਿਉਂਕਿ ਇਹ ਸਾਰਾ ਇੱਕ ਕੰਪੋਜ਼ਿਟ ਇੱਕ ਰਿਸਪੌਂਸ ਪ੍ਰੀਪੇਅਰਡਨੈਸ ਰਿਸਪੌਂਸ ਅਸੀਂ ਕ੍ਰੀਏਟ ਕਰ ਰਹੇ ਹਾਂ ਪੂਰੇ ਜ਼ਿਲ੍ਹੇ ਦੇ ਵਿੱਚ ਅੱਜ ਦੇ ਤਣਾਅਪੂਰਨ ਹਾਲਾਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਤੇ ਇਸ ਦੇ ਵਿੱਚ ਮੈਂ ਇੱਕ ਸਾਰੇ মিডিਆ ਸਾਥੀਆਂ ਤੋਂ ਇੱਕ ਅਪੀਲ ਕਰਨਾ ਚਾਹੁੰਦਾ ਕਿ ਕਿਸੇ ਵੀ ਪ੍ਰਕਾਰ ਦੀ ਰੂਮਰਸ ਤੋਂ ਬਚਣ ਲੋਕਾਂ ਨੂੰ ਸਹੀ ਤਰੀਕੇ ਦੀ ਨਿਊਜ਼ ਔਰ ਰਾਸ਼ਟ੍ਰ ਹਿੱਤ ਵਿੱਚ ਜਿਹੜੀ ਨਿਊਜ਼ ਹੈ ਉਸ ਨੂੰ ਅੱਗੇ ਪ੍ਰੋਪਗੇਟ ਕਰਨ ਕਿਸੇ ਪ੍ਰਕਾਰ ਦੇ ਰੂਮਰ ਕਿਸੇ ਪ੍ਰਕਾਰ ਦੀ ਗਲਤ ਖਬਰ ਜਾਂ ਕਿਸੇ ਪ੍ਰਕਾਰ ਦੀ ਕੋਈ ਸੈਂਸਿਟਿਵ ਖਬਰ ਮੀਡੀਆ ਵੱਲੋਂ ਇੱਕ ਗੁਜ਼ਾਰਿਸ਼ ਹੈ ਮੀਡੀਆ ਨੂੰ ਕਿ ਉਹ ਨਾ ਚਲਾਏ ਜਿਸ ਦੇ ਕਰਕੇ ਆਪਣਾ ਨੈਸ਼ਨਲ ਇੰਟਰਸਟ ਕਿਸੇ ਵੀ ਤਰੀਕੇ ਹਾਰ ਮੋ ਸਕਿਆ ਤੇ ਲੋਕਾਂ ਦੇ ਵਿੱਚ ਮੈਂ ਅਪੀਲ ਕਰਦਾ ਕਿ ਸਿਚੁਏਸ਼ਨ ਹਾਲਾਕੀ ਟੈਂਸ ਹੈ ਪਰ ਆਪਾਂ ਨੇ ਆਪਣੀ ਤਰਫੋਂ ਕੰਮ ਅ ATMOSPHERE ਦੇ ਵਿੱਚ ਰਹਿਣਾ ਹੈ ਆਪਣੇ ਬੱਚਿਆਂ ਨੂੰ ਆਪਣੇ ਸਾਰੇ ਪਸੰਸ ਨੂੰ ਆਪਣੇ ਬਜ਼ੁਰਗਾਂ ਨੂੰ ਧਿਆਨ ਰੱਖਣਾ ਹੈ ਇਸ ਦੇ ਵਿੱਚ ਐਂਡ ਜੇਕਰ ਕੋਈ ਵੀ ਕਿਸੇ ਪ੍ਰਕਾਰ ਦੀ ਫਿਊਚਰ ਦੇ ਵਿੱਚ ਜਾਂ ਆਉਣ ਵਾਲੇ ਕਿਸੇ ਵੀ 24 ਘੰਟਿਆਂ ਤੋਂ ਲੈ ਕੇ ਕਿਸੇ ਵੀ ਟਾਈਮ ਕੋਈ ਆਪਦਾਨੀ ਹੈ ਤੇ ਜ਼ਿਲ੍ਹਾ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਪੂਰਾ ਅਲਰਟ ਤੇ ਹੈ ਤੇ ਪੂਰੇ ਪ੍ਰੋਪਰ ਤਰੀਕੇ ਨਾਲ ਕੋਈ ਵੀ ਰਿਸਪਾਂਸ ਜਾਂ ਕੋਈ ਕੰਮ ਹੋਏਗਾ ਤਾਂ ਅਸੀਂ ਉਸ ਨੂੰ ਅੰਡਰਟੇਕ ਕਰਾਂਗੇ ਜੀ ਥੈਂਕ ਯੂ ਸਰ ਐਜੂਕੇਸ਼ਨ ਇੰਸਟੀਚਿਊਟ ਕੋਈ ਛੁੱਟੀ ਕਰ ਰਹਾ ਹੈ ਜੀ ਅੱਜ ਆਪਾਂ ਨੇ ਐਜੂਕੇਸ਼ਨ ਇੰਸਟੀਚਿਊਟ ਕੋਈ ਛੁੱਟੀ ਨਹੀਂ ਕਿਤੇ ਹੈ ਕਿਉਂਕਿ ਤਰਨਤਾਰਨ ਦੇ ਵਿੱਚ ਸਾਨੂੰ ਲੱਗਿਆ ਸੀਗਾ ਆਈ ਸਪੋਕ ਵਿਦ ਦੀ ਐਸਐਸਪੀ ਐਂਡ ਵੀ ਫਾਊਂਡ ਕਿ ਇਸ ਤਰੀਕੇ ਦੀ ਕੋਈ ਸੈਂਸਿਟੀਵਿਟੀ ਹਜੇ ਨਹੀਂ ਸਾਹਮਣੇ ਆਈ ਹੈ ਜ਼ਿਲ੍ਹੇ ਕੀ ਤਰਨਤਾਰਨ ਵਿੱਚ ਇਸ ਨੂੰ ਬੰਦ ਕਰਨ ਦੀ ਲੋੜ ਹੈਗੀ ਬਟ ਜੇ ਫਿਊਚਰ ਦੇ ਵਿੱਚ ਸਾਨੂੰ ਕਿਸੇ ਤਰੀਕੇ ਦਾ ਕੋਈ ਇਨਪੁਟ ਜਾਂ ਕਿਸੇ ਤਰੀਕੇ ਦੀ ਸੈਂਸਿਟੀਵਿਟੀ ਨਜ਼ਰ ਆਂਦੀ ਹੈ ਤਾਂ ਉਸ ਨੂੰ ਜ਼ਰੂਰ ਅਮਲ ਤੇ ਲਿਆਂਇਆ ਜਾਵੇ ਥੈਂਕ ਯੂ ਸਰ